ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮੁਕਤੀ ਦੇ ਦਾਤੇ ਮਹਾਰਾਜ ਦੀ ਜੰਗ ਜਿੱਤਣ ਤੋਂ ਬਾਅਦ ਮਾਰਵੇ ਇਲਾਕੇ ਦਾ ਦੌਰਾ ਕਰਦੇ ਹੋਏ ਕਾਂਗੜ ਦੇ ਸਥਾਨ ਤੋਂ ਹੁੰਦਿਆਂ ਹੋਇਆਂ ਭਾਈ ਜੋਧਰਾਏ ਭਾਈ ਬਿਲੀ ਚੰਦ ਵਰਗੇ ਸਿੱਖਾਂ ਦੇ ਨਾਲ ਲੜਾਈ ਕੇ ਨਗਰ ਵਿੱਚ ਪੌਂਚਦੇ ਨੇ ਇਸਨ ਅਗਰ ਤੋਂ ਬਾਅਦ ਇੱਕ ਚਿੜੀ ਸੀ ਉਸ ਚਿੜੀ ਦੇ ਵਿੱਚੋਂ ਜਦੋਂ ਮਹਾਰਾਜ ਲੰਘ ਰਹੇ ਸਨ ਕਹਦੇ ਭੀਾਨ ਇੱਕ ਸਤਿਗੁਰੂ ਮਹਾਰਾਜ ਜੀਾਂ ਵੱਲ ਨੂੰ ਆ ਰਿਹਾ ਸੀ ਗੁਰੂ ਕੇ ਸਿੱਖਾਂ ਨੇ ਉਹਦੇ ਬੇਨਤੀ ਕਰਨੀ ਚਾਹੀ ਕਿ ਮਹਾਰਾਏ ਭੀਾਨ ਕਾਜਗਤ ਤੁਹਾਡੇ ਵੱਲ ਆ ਰਿਹਾ ਹੈ ਮਹਾਰਾਜ ਜੀ ਨੇ ਘੋੜਾ ਰੋਕਿਆ ਉੜੇ ਤੋਂ ਉਤਰ ਕਰਕੇ ਆਪਣਾ ਸੱਜਾ ਚਰਨ ਇਸ ਦੇ ਸੀਸ ਨੂੰ ਸੁਹਾਇਆ ਇਸ ਨੂੰ ਕਲਿਆਣ ਪ੍ਰਾਪਤ ਕਰ ਦਿੱਤੀ ਮੁਕਤੀ ਪ੍ਰਾਪ ਮੁਕਤੀ ਦੀ ਦਾਤ ਦੇ ਦਿੱਤੀ ਐਸਾ ਪ੍ਰਤਿਕ ਦੇਖਦਿਆਂ ਆਹਾਂ ਗੁਰੂ ਕੇ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਇਹ ਕੌਣ ਸਿੱਖ ਮਹਾਰਾਜ ਉਸ ਵੇਲੇ ਕਹਿੰਦੇ ਨੇ ਕਿ ਗੁਰੂ ਕੇ ਸਿੱਖੋ ਇਹ ਪਿਛਲੇ ਸਮੇਂ ਵਿੱਚ ਮਨੁੱਖਾ ਦੇਹੀ ਧਾਰ ਕਰਕੇ ਇੱਕ ਪਖੰਡੀ ਦੇਹੀ ਬਣ ਕਰਕੇ ਇਸੇ ਸਥਾਨ ਤੇ ਰਿਆ ਕਰਦਾ ਕਹਿੰਦੇ ਸੰਗਤ ਦਾ ਜਿਤਨਾ ਵੀ ਚੜਾਵਾ ਚੜਦਾ ਆਪ ਖਾਇਆ ਕਰਦਾ ਨਾਲੇ ਚੇਲਿਆਂ ਨੂੰ ਖਵਾਇਆ ਕਰਦਾ ਨਾ ਨਾਮ ਆਵ ਜਪਿਆ ਨਾ ਚੇਲਿਆਂ ਨੇ ਜਪਿਆ ਨਾ ਸੰਗਤ ਦੀ ਸੇਵਾ ਕੀਤੀ ਇਸ ਵੇਲੇ ਕਹਿੰਦੇ ਉਹ ਪਖੰਡੀ ਸਾਧ ਨੇ ਆ ਆਜ ਗੁਰਦਾਸਾਪ ਦਾ ਸਰੀਰ ਧਾਰਨ ਕੀਤਾ ਜਿਤਨੇ ਦੇ ਪੇਟ ਵਿੱਚ ਕੀੜੇ ਪਏ ਨੇ ਉਹ ਇਹਦੇ ਚੇਲੇ ਚਪਟੇ ਸਨ ਕਹਿੰਦੇ ਇਹਦੇ ਸਰੀਰ ਨੂੰ ਖਾ ਰਹੇ ਨੇ ਜਿਵੇਂ ਪਹਿਲੇ ਸਮੇਂ ਦੇ ਵਿੱਚ ਸੰਗਤ ਦਾ ਝਾੜਾ ਐਸੇ ਥਾਂ ਤੇ ਖਾਂਦੇ ਰਹੇ ਰਲ ਮਿਲ ਕੇ

ਗੁਰਮਤਿ ਵਿੱਦਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਸੁਣਾਉਣੀ ਔਰ ਗੁਰੂ ਕੇ ਸਿਖਾਂ ਦਾ ਬੜਾ ਭਾਰੀ ਜੀਵਨ ਘੜਿਆ ਐਸਾ ਪਾਵਨ ਸਥਾਨ ਜਿਸ ਦੇ ਦਰਸ਼ਨ ਕਰਕੇ ਹਰ ਇੱਕ ਬਰਕਾਰ ਦੀ ਜਿਹੜੀ ਮਨੋ ਕਾਮਨਾ ਮਾ ਭਾਵਨਾ ਮਨ ਉਹ ਪੂਰੀਆਂ ਹੁੰਦੀਆਂ ਨੇ ਜੋ ਕੋਈ ਇੱਛਾ ਧਾਰ ਕੇ ਆਉਂਦਾ ਸਤਿਗੁਰੂ ਮਹਾਰਾਜ ਮੀਰੀ ਪੀਰੀ ਦੇ ਮਾਲਕ ਉਸ ਦੀ ਉਹੀ ਇੱਛਾ ਪੂਰੀ ਕਰਦੇ ਹਨ